ਇਕ ਓੰਕਾਰ।
ਅਕਾਲ ਪੁਰਖ ਇੱਕ ਹੈ, ਨਾਮ ਕਈ ਹਨ, ਪਰ ਸ਼ਕਤੀ ਇੱਕ ਹੀ ਹੈ ਜੋ ਸਾਰੇ ਸੰਸਾਰ ਨੂੰ ਚਲਾ ਰਹੀ ਹੈ।
ਸਤਿਨਾਮ।
ਉਸ ਦਾ ਨਾਮ ਸਦਾ ਹੀ ਸੱਚ ਹੈ। ਉਸ ਦਾ ਕੋਈ ਜੰਮਣ ਮਰਨ ਨਹੀਂ। ਅਕਾਲ ਪੁਰਖ ਪਰਮਾਤਮਾ ਸਦੀਆਂ ਤੋਂ ਸੱਚ ਹੈ।
ਕਰਤਾ ਪੁਰਖ।
ਉਹ ਬ੍ਰਹਮੰਡ ਦਾ ਸਿਰਜਣਹਾਰ ਹੈ, ਐਸਾ ਪੁਰਖ ਹੈ ਜਿਸ ਨੇ ਸਭ ਨੂੰ ਪੈਦਾ ਕੀਤਾ ਹੈ, ਸਭ ਸਰੀਰ ਤਿਆਰ ਕਰਕੇ ਆਪ ਵੀ ਅੰਦਰ ਬਿਰਾਜਮਾਨ ਹੈ।
ਨਿਰਭਉ ਨਿਰਵੈਰ।
ਉਹ ਡਰ ਤੋਂ ਮੁਕਤ ਹੈ, ਦੁਸ਼ਮਣੀ ਤੋਂ ਵੀ ਮੁਕਤ ਹੈ, ਨਾ ਹੀ ਉਹ ਡਰਦਾ ਹੈ, ਨਾ ਹੀ ਕਿਸੇ ਨਾਲ ਵੈਰ ਰੱਖਦਾ ਹੈ।
ਅਕਾਲ ਮੂਰਤ।
ਜਿਸ ਦਾ ਰੂਪ ਸਮੇਂ ਤੋਂ ਪਰੇ ਹੈ, ਭਾਵ ਜਿਸ ਦਾ ਸਰੀਰ ਅਬਿਨਾਸੀ ਹੈ, ਖਤਮ ਨਹੀਂ ਹੁੰਦਾ।
ਅਜੂਨੀ ਸੈਭੰ।
ਜੂਨਾਂ ਅਤੇ ਜਨਮਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਹੋਇਆ ਹੈ।
ਗੁਰ ਪ੍ਰਸਾਦ।
ਸੱਚੇ ਗੁਰੂ ਦੀ ਕਿਰਪਾ ਨਾਲ ਅਕਾਲ ਪੁਰਖ ਦੀ ਪ੍ਰਾਪਤੀ ਹੁੰਦੀ ਹੈ।
ਜਪ।
ਜਪ ਬਾਣੀ ਦਾ ਨਾਮ ਹੈ। ਪ੍ਰਭੂ ਭਗਤੀ ਦਾ ਸਾਧਨ ਜਪ ਹੀ ਹੈ। ਜਪ ਕਰਨ ਨਾਲ ਪਰਮਾਤਮਾ ਨਾਲ ਮੇਲ ਹੋ ਸਕਦਾ ਹੈ।
ਆਦਿ ਸੱਚ ਜੁਗਾਦਿ ਸੱਚ।
ਸਦੀਵੀ ਪਰਮਾਤਮਾ ਆਦਿ ਕਾਲ ਤੋਂ ਹੀ ਸੱਚ ਸਰੂਪ ਹੈ, ਸਦਾ ਤੋਂ ਹੀ ਮੌਜੂਦ ਹੈ, ਸਮੇਂ ਦੇ ਆਰੰਭ ਤੋਂ ਹੀ ਸੱਚ ਹੈ। ਜਦੋਂ ਯੁੱਗ ਸ਼ੁਰੂ ਨਹੀਂ ਹੁੰਦੇ ਸੀ, ਉਦੋਂ ਵੀ ਪ੍ਰਭੂ ਸੱਚਾ ਸੀ। ਯੁੱਗਾਂ ਦੀ ਸ਼ੁਰੂਆਤ ਹੋਈ ਤਾਂ ਵੀ ਪ੍ਰਭੂ ਸੱਚ ਹੀ ਹੈ।
ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਅਕਾਲ ਪੁਰਖ ਹੁਣ ਵੀ ਸੱਚ ਹੈ। ਗੁਰੂ ਨਾਨਕ ਜੀ ਕਹਿੰਦੇ ਹਨ, ਭਵਿੱਖ ਵਿੱਚ ਵੀ ਸੱਚਾ ਅਤੇ ਮੌਜੂਦ ਰਹੇਗਾ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ।
ਮੈਂ ਆਪਣੇ ਸਰੀਰ ਨੂੰ ਲੱਖ ਵਾਰ ਧੋ ਲਵਾਂ, ਸਾਫ਼ ਰੱਖ ਲਵਾਂ, ਇਸ਼ਨਾਨ ਕਰ ਲਵਾਂ, ਹਰ ਤਰ੍ਹਾਂ ਦੇ ਸਾਬਣ ਰਗੜ ਰਗੜ ਕੇ ਸਰੀਰ ਨੂੰ ਧੋ ਲਵਾਂ, ਪਰ ਮੈਂ ਆਪਣੇ ਮਨ ਨੂੰ ਸ਼ੁੱਧ ਨਹੀਂ ਰੱਖ ਸਕਦਾ। ਬਾਹਰਲੀ ਸਫਾਈ ਮਨ ਨੂੰ ਸ਼ੁੱਧ ਨਹੀਂ ਕਰ ਸਕਦੀ।
ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ।
ਭਾਵ ਮੈਂ ਸਰੀਰ ਦਾ ਧਿਆਨ ਲਗਾਤਾਰ ਵੀ ਟਿਕਾਈ ਰੱਖਾਂ, ਬਾਹਰੋਂ ਚੁੱਪ ਰਹਿਣ ਨਾਲ ਮਨ ਦੀ ਸ਼ਾਂਤੀ ਨਹੀਂ ਮਿਲ ਸਕਦੀ।
ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ।
ਭਾਵੇਂ ਮੈਂ ਸਾਰੇ ਸੰਸਾਰ ਦੀ ਦੌਲਤ ਇਕੱਠੀ ਕਰ ਲਵਾਂ, ਫਿਰ ਵੀ ਮੈਂ ਲਾਲਸਾ ਦੇ ਅਧੀਨ ਰਹਾਂਗਾ, ਭੁੱਖ ਦੂਰ ਨਹੀਂ ਹੋ ਸਕਦੀ।
ਸਹਸ ਸਿਆਣਪਾਂ ਲੱਖ ਹੋਹਿ, ਤਾਂ ਇਕ ਨਾ ਚੱਲੈ ਨਾਲ।
ਭਾਵੇਂ ਮੇਰੇ ਵਿੱਚ ਹਜ਼ਾਰਾਂ ਅਤੇ ਲੱਖਾਂ ਚਲਾਕੀਆਂ ਹੋਣ, ਉਹਨਾਂ ਵਿੱਚੋਂ ਇੱਕ ਵੀ ਚਲਾਕੀ ਸਹਿਯੋਗ ਨਹੀਂ ਦੇਵੇਗੀ। ਪ੍ਰਭੂ ਦੀ ਦਰਗਾਹ ਵਿੱਚ ਚਤੁਰਾਈ ਨਹੀਂ ਚੱਲਦੀ।
ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ।
ਫਿਰ ਸੱਚੇ ਕਿਵੇਂ ਬਣੀਏ, ਸਾਡੇ ਅੰਦਰੋਂ ਝੂਠ ਦੀ ਦੀਵਾਰ ਕਿਵੇਂ ਟੁੱਟੇ? ਸਾਰੀ ਦੁਨੀਆ ਦੇ ਇਸ ਸਵਾਲ ਦਾ ਉੱਤਰ ਅੱਗੇ ਹੈ।
ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਉਸ ਪਰਮਾਤਮਾ ਦੀ ਇੱਛਾ ਦੇ ਅਨੁਸਾਰ ਹੁਕਮ ਨਾਲ ਚੱਲਣਾ ਹੈ, ਇਹੀ ਇੱਕੋ ਇੱਕ ਰਸਤਾ ਹੈ। ਸੱਚੇ ਹੋਣ ਦਾ ਸਿਰਫ਼ ਇਹੀ ਇੱਕ ਰਸਤਾ ਹੈ।
ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ।
ਸਾਰੇ ਸਰੀਰ ਪਰਮਾਤਮਾ ਦੇ ਹੁਕਮ ਅਨੁਸਾਰ ਬਣਦੇ ਹਨ, ਪਰ ਇਹ ਹੁਕਮ ਕਿਹੋ ਜਿਹਾ ਹੈ, ਇਸ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ।
ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ।
ਸਾਰੇ ਜੀਵ ਪਰਮਾਤਮਾ ਦੇ ਅਨੁਸਾਰ ਪੈਦਾ ਹੁੰਦੇ ਹਨ ਅਤੇ ਉਸ ਦੇ ਹੁਕਮ ਅਨੁਸਾਰ ਹੀ ਮਰ ਜਾਂਦੇ ਹਨ।
ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਅਹਿ।
ਪਰਮਾਤਮਾ ਦੇ ਹੁਕਮ ਨਾਲ ਕੁਝ ਲੋਕ ਚੰਗੇ, ਸਤਿਕਾਰਯੋਗ ਹਨ, ਕੁਝ ਬੁਰੇ, ਘਟੀਆ ਹਨ। ਉਸ ਦੇ ਹੁਕਮ ਨਾਲ ਹੀ ਅਸੀਂ ਦੁੱਖ ਅਤੇ ਖੁਸ਼ੀਆਂ ਮਾਣਦੇ ਹਾਂ, ਜੋ ਸਾਡੇ ਕਰਮਾਂ ਵਿੱਚ ਲਿਖਿਆ ਹੁੰਦਾ ਹੈ।
ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਅਹਿ।
ਉਸ ਦੇ ਹੁਕਮ ਦੁਆਰਾ ਹੀ ਮਨੁੱਖਾਂ ਨੂੰ ਅਸੀਸਾਂ ਮਿਲਦੀਆਂ ਹਨ ਅਤੇ ਉਸ ਦੇ ਹੁਕਮ ਦੁਆਰਾ ਹੀ ਬਹੁਤ ਸਾਰੇ ਮਨੁੱਖ ਰੋਜ਼ਾਨਾ ਜਨਮ ਅਤੇ ਮੌਤ ਦੇ ਚੱਕਰ ਵਿੱਚ ਫਸਦੇ ਹਨ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ।
ਹਰ ਜੀਵ ਪਰਮਾਤਮਾ ਦੇ ਹੁਕਮ ਦੇ ਅਧੀਨ ਹੈ। ਕੋਈ ਵੀ ਜੀਵ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ, ਭਾਵ ਹੁਕਮ ਦੇ ਵਿਰੁੱਧ ਬਗਾਵਤ ਨਹੀਂ ਕਰ ਸਕਦਾ।
ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ।
ਹੇ ਨਾਨਕ, ਜੇਕਰ ਕੋਈ ਮਨੁੱਖ ਸਦੀਵੀ ਪਰਮਾਤਮਾ ਦੇ ਹੁਕਮ ਨੂੰ ਸਮਝ ਲੈਂਦਾ ਹੈ, ਤਾਂ ਉਹ ਹਉਮੈ ਦੀ ਗੱਲ ਨਹੀਂ ਕਰਦਾ, ਭਾਵ ਫਿਰ ਉਹ ਨਿੱਜੀ ਸਵਾਰਥ ਵਾਲਾ ਜੀਵਨ ਛੱਡ ਦਿੰਦਾ ਹੈ।
ਗਾਵੈ ਕੋ ਤਾਨ ਹੋਵੈ ਕਿਸੈ ਤਾਣ।
ਕੋਈ ਵੀ ਵਿਅਕਤੀ ਜਿਸ ਕੋਲ ਯੋਗਤਾ ਹੈ, ਉਹ ਪਰਮਾਤਮਾ ਦੀ ਉਸਤਤ ਗਾਉਂਦਾ ਹੈ, ਭਾਵ ਉਸ ਦੀ ਉਸਤਤ ਕਰਦਾ ਹੈ ਅਤੇ ਉਸ ਦੇ ਕੰਮਾਂ ਦਾ ਵਰਣਨ ਕਰਦਾ ਹੈ ਜੋ ਉਸ ਦੀ ਮਹਾਨ ਸ਼ਕਤੀ ਨੂੰ ਪ੍ਰਗਟ ਕਰਦੇ ਹਨ।
ਗਾਵੈ ਕੋ ਦਾਤ ਜਾਣੈ ਨੀਸਾਨ।
ਕੁਝ ਲੋਕ ਸਿਰਫ਼ ਉਸ ਦੀਆਂ ਦਾਤਾਂ ਨੂੰ ਹੀ ਗਾਉਂਦੇ ਹਨ, ਕਿਉਂਕਿ ਉਹ ਇਹਨਾਂ ਦਾਤਾਂ ਨੂੰ ਪਰਮਾਤਮਾ ਦੀ ਕਿਰਪਾ ਦੀਆਂ ਨਿਸ਼ਾਨੀਆਂ ਸਮਝਦੇ ਹਨ।
ਗਾਵੈ ਕੋ ਗੁਣ ਵਡਿਆਈਆਂ ਚਾਰ।
ਕੋਈ ਮਨੁੱਖ ਪਰਮਾਤਮਾ ਦੇ ਸੁੰਦਰ ਗੁਣਾਂ ਅਤੇ ਸੁੰਦਰ ਮਹਿਮਾ ਦਾ ਵਰਣਨ ਨਹੀਂ ਕਰ ਸਕਦਾ।
ਗਾਵੈ ਕੋ ਵਿਦਿਆ ਬਿਖਮ ਵਿਚਾਰ।
ਕੋਈ ਵਿਅਕਤੀ ਸਿੱਖਣ ਦੀ ਸ਼ਕਤੀ ਦੁਆਰਾ ਸਦੀਵੀ ਪਰਮਾਤਮਾ ਦੇ ਔਖੇ ਗਿਆਨ ਨੂੰ ਗਾਉਂਦਾ ਹੈ, ਭਾਵ ਧਰਮ ਗ੍ਰੰਥਾਂ ਆਦਿ ਰਾਹੀਂ ਅਧਿਆਤਮਕ ਦਰਸ਼ਨ ਦੇ ਔਖੇ ਵਿਸ਼ਿਆਂ 'ਤੇ ਵਿਚਾਰ ਕਰਦਾ ਹੈ।
ਗਾਵੈ ਕੋ ਸਾਜ ਕਰੇ ਤਨ ਖੇਹ।
ਕੁਝ ਲੋਕ ਗਾਉਂਦੇ ਹਨ ਕਿ ਸਦੀਵੀ ਪਰਮਾਤਮਾ ਸਰੀਰ ਨੂੰ ਬਣਾਉਂਦਾ ਹੈ ਅਤੇ ਉਸ ਨੂੰ ਸੁਆਹ ਕਰ ਦਿੰਦਾ ਹੈ।
ਗਾਵੈ ਕੋ ਜੀਅ ਲੈ ਫਿਰ ਦੇਹ।
ਕੋਈ ਗਾਉਂਦਾ ਹੈ, ਰੱਬ ਸਰੀਰ 'ਚੋਂ ਆਤਮਾਵਾਂ ਕੱਢਦਾ ਹੈ ਅਤੇ ਫਿਰ ਉਹਨਾਂ ਨੂੰ ਦੂਜੇ ਸਰੀਰਾਂ ਵਿੱਚ ਪਾ ਦਿੰਦਾ ਹੈ।
ਗਾਵੈ ਕੋ ਜਾਪੈ ਦਿਸੈ ਦੂਰ।
ਕੁਝ ਲੋਕ ਕਹਿੰਦੇ ਹਨ, ਸਦੀਵੀ ਅਕਾਲ ਪੁਰਖ ਦੂਰ ਜਾਪਦਾ ਹੈ, ਦੂਰੋਂ ਦਿਖਾਈ ਦਿੰਦਾ ਹੈ।
ਗਾਵੈ ਕੋ ਵੇਖੈ ਹਾਦਰਾ ਹਦੂਰ।
ਪਰ ਕੋਈ ਕਹਿੰਦਾ ਹੈ, ਨਹੀਂ, ਪਰਮਾਤਮਾ ਨੇੜੇ ਹੈ, ਉਹ ਹਰ ਜਗ੍ਹਾ ਮੌਜੂਦ ਹੈ, ਉਹ ਸਭ ਨੂੰ ਦੇਖ ਰਿਹਾ ਹੈ।
ਕਥਨਾ ਕਥੀ ਨ ਆਵੈ ਤੋਟ।
ਹੁਕਮ ਇੰਨਾ ਵੱਡਾ ਹੈ ਕਿ ਪੂਰਾ ਬਿਆਨ ਨਹੀਂ ਕੀਤਾ ਜਾ ਸਕਦਾ। ਪ੍ਰਭੂ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ।
ਕਥ ਕਥ ਕਥੀ ਕੋਟੀ ਕੋਟ ਕੋਟ।
ਭਾਵੇਂ ਲੱਖਾਂ ਜੀਵਾਂ ਨੇ ਪ੍ਰਭੂ ਦੀ ਕਥਾ ਦਾ ਕਰੋੜਾਂ ਵਾਰ, ਕਰੋੜਾਂ ਤਰੀਕਿਆਂ ਨਾਲ ਅਣਗਿਣਤ ਵਾਰ ਵਰਣਨ ਕੀਤਾ ਹੈ, ਫਿਰ ਵੀ ਉਸ ਦੇ ਗੁਣ ਨਹੀਂ ਮੁੱਕੇ।
ਦੇਂਦਾ ਦੇਹਿ ਲੈਂਦੇ ਥਕ ਪਾਹੇ।
ਦਾਤਾ ਸਾਰੇ ਜੀਵਾਂ ਨੂੰ ਰੋਟੀ ਦੇ ਰਿਹਾ ਹੈ, ਪਰ ਜੀਵ ਇਸ ਨੂੰ ਲੈ ਲੈ ਕੇ ਥੱਕ ਜਾਂਦੇ ਹਨ, ਪਰ ਉਹ ਪਰਮਾਤਮਾ ਦਾਤਾਂ ਦਿੰਦਾ ਬਿਲਕੁਲ ਨਹੀਂ ਥੱਕਦਾ।
ਜੁਗਾ ਜੁਗੰਤਰ ਖਾਹੀ ਖਾਹੇ।
ਸਾਰੇ ਜੀਵ ਆਦਿ ਕਾਲ ਤੋਂ ਪਰਮਾਤਮਾ ਦੁਆਰਾ ਦਿੱਤੇ ਪਦਾਰਥ ਖਾਂਦੇ ਆ ਰਹੇ ਹਨ।
ਹੁਕਮੀ ਹੁਕਮ ਚਲਾਏ ਰਾਹੋ।
ਪਰਮਾਤਮਾ ਆਪਣੇ ਹੁਕਮ ਵਿੱਚ ਹੀ ਸੰਸਾਰ ਨੂੰ ਸਹੀ ਮਾਰਗ 'ਤੇ ਚਲਾ ਰਿਹਾ ਹੈ।
ਨਾਨਕ ਵਿਗਸੈ ਵੇਪਰਵਾਹੋ।
ਹੇ ਨਾਨਕ, ਉਹ ਨਿਰੰਕਾਰ ਸਦਾ ਬੇਫ਼ਿਕਰ ਅਤੇ ਖੁਸ਼ ਰਹਿੰਦਾ ਹੈ, ਉਸ ਨੂੰ ਕੋਈ ਵੀ ਚਿੰਤਾ ਨਹੀਂ ਹੁੰਦੀ।
ਸਾਚਾ ਸਾਹਿਬ ਸਾਚ ਨਾਇ ਭਾਖਿਆ ਭਉ ਅਪਾਰ।
ਮਾਲਕ ਸੱਚਾ ਹੈ, ਉਸ ਦੀ ਸੋਭਾ ਵੀ ਸੱਚੀ ਹੈ, ਉਸ ਦੀ ਬੋਲੀ ਬਹੁਤ ਪਿਆਰ ਵਾਲੀ ਹੈ।
ਆਖਹਿ ਮੰਗਹਿ ਦੇਹਿ ਦੇਹਿ ਦਾਤ ਕਰੇ ਦਾਤਾਰ।
ਅਸੀਂ ਜੀਵ ਉਸ ਤੋਂ ਦਾਤਾਂ ਮੰਗਦੇ ਹਾਂ ਅਤੇ ਕਹਿੰਦੇ ਹਾਂ, ਹੇ ਪਰਮਾਤਮਾ, ਸਾਨੂੰ ਦਾਤਾਂ ਦਿਓ। ਉਹ ਦਾਤਾਂ, ਅਸੀਸਾਂ ਦਿੰਦਾ ਹੀ ਰਹਿੰਦਾ ਹੈ।
ਫੇਰ ਕੇ ਅੱਗੈ ਰਖੀਐ ਜਿਤ ਦਿਸੈ ਦਰਬਾਰ।
ਜੇ ਉਹ ਆਪ ਸਾਰੀਆਂ ਦਾਤਾਂ ਦੇ ਰਿਹਾ ਹੈ ਤਾਂ ਸਾਨੂੰ ਉਸ ਸਦੀਵੀ ਪਰਮਾਤਮਾ ਅੱਗੇ ਕਿਹੜੀ ਭੇਟ ਚੜ੍ਹਾਉਣੀ ਚਾਹੀਦੀ ਹੈ, ਜਿਸ ਨਾਲ ਅਸੀਂ ਉਸ ਦੇ ਦਰਬਾਰ ਨੂੰ ਦੇਖ ਸਕਦੇ ਹਾਂ।
ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ।
ਸਾਨੂੰ ਕਿਹੜੇ ਸ਼ਬਦ ਮੂੰਹੋਂ ਬੋਲਣੇ ਚਾਹੀਦੇ ਹਨ, ਭਾਵ ਸਾਨੂੰ ਕਿਸ ਤਰ੍ਹਾਂ ਦੀਆਂ ਪ੍ਰਾਰਥਨਾਵਾਂ ਪ੍ਰਭੂ ਅੱਗੇ ਕਰਨੀਆਂ ਚਾਹੀਦੀਆਂ ਹਨ, ਜਿਨ੍ਹਾਂ ਨੂੰ ਸੁਣ ਕੇ ਪਰਮਾਤਮਾ ਸਾਨੂੰ ਪਿਆਰ ਕਰੇ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਅੰਮ੍ਰਿਤ ਵੇਲੇ ਪ੍ਰਭੂ ਦੇ ਗੁਣ ਗਾਉਣੇ ਅਤੇ ਉਸ ਦੇ ਸੱਚੇ ਨਾਮ ਨੂੰ ਜਪਣਾ, ਪ੍ਰਭੂ ਦੀ ਵਡਿਆਈ ਅਤੇ ਗੁਣਾਂ ਦੀ ਵਿਚਾਰ ਕਰਨੀ ਚਾਹੀਦੀ ਹੈ।
ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ।
ਪ੍ਰਭੂ ਦੀ ਕਿਰਪਾ ਨਾਲ ਮਨੁੱਖ ਨੂੰ ਸਰੀਰ ਰੂਪੀ ਕੱਪੜਾ ਪ੍ਰਾਪਤ ਹੁੰਦਾ ਹੈ। ਉਸ ਦੀ ਮਿਹਰ ਦੀ ਨਜ਼ਰ ਨਾਲ ਮਨੁੱਖ ਨੂੰ ਮੁਕਤੀ ਦਾ ਦੁਆਰ ਵੀ ਪ੍ਰਾਪਤ ਹੁੰਦਾ ਹੈ।
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਹੇ ਨਾਨਕ, ਇਸ ਤਰ੍ਹਾਂ ਸਮਝ ਕਿ ਸਦੀਵੀ ਰਹਿਣ ਵਾਲਾ ਪ੍ਰਭੂ ਸਭ ਥਾਈਂ ਆਪ ਹੀ ਸੱਚਾ ਹੈ, ਸਰਬ ਵਿਆਪਕ ਹੈ।
ਥਾਪਿਆ ਨਾ ਜਾਏ ਕੀਤਾ ਨਾ ਹੋਏ।
ਪਰਮਾਤਮਾ ਨਾ ਤਾਂ ਪੈਦਾ ਕੀਤਾ ਜਾ ਸਕਦਾ ਹੈ, ਨਾ ਹੀ ਅਸੀਂ ਪਰਮਾਤਮਾ ਨੂੰ ਬਣਾ ਸਕਦੇ ਹਾਂ। ਉਹ ਸਾਡੀ ਪਹੁੰਚ ਤੋਂ ਕਰੋੜਾਂ ਕੋਹਾਂ ਦੂਰ ਹੈ।
ਆਪੇ ਆਪ ਨਿਰੰਜਣ ਸੋਏ।
ਅਕਾਲ ਪੁਰਖ ਨਿਰੋਲ ਆਪ ਹੀ ਹੈ। ਪਰਮਾਤਮਾ ਮਾਇਆ ਦੇ ਪ੍ਰਭਾਵ ਦੇ ਪ੍ਰਭਾਵ ਤੋਂ ਵੀ ਪਰੇ ਹੈ।
ਜਿਨ ਸੇਵਿਆ ਤਿਨ ਪਾਇਆ ਮਾਨ।
ਜਿਸ ਵਿਅਕਤੀ ਨੇ ਉਸ ਸਦੀਵੀ ਪ੍ਰਭੂ ਨੂੰ ਯਾਦ ਕੀਤਾ ਹੈ, ਉਸ ਨੇ ਮਹਿਮਾ ਪ੍ਰਾਪਤ ਕੀਤੀ ਹੈ, ਉਸ ਦਾ ਨਾਮ ਦੁਨੀਆ ਭਰ ਵਿੱਚ ਉੱਚਾ ਹੋ ਗਿਆ ਹੈ।
ਨਾਨਕ ਗਾਵੀਐ ਗੁਣੀ ਨਿਧਾਨ।
ਹੇ ਨਾਨਕ, ਆਓ ਅਸੀਂ ਵੀ ਗੁਣਾਂ ਦੇ ਖਜ਼ਾਨੇ ਪ੍ਰਭੂ ਦੀ ਉਸਤਤ ਕਰੀਏ।
ਗਾਵੀਐ ਸੁਣੀਐ ਮਨ ਰਖੀਐ ਭਾਉ।
ਅਸੀਂ ਸਦੀਵੀ ਪਰਮਾਤਮਾ ਦੇ ਗੁਣਾਂ ਨੂੰ ਗਾਈਏ ਅਤੇ ਸੁਣੀਏ, ਉਸ ਦੇ ਪਿਆਰ ਨੂੰ ਆਪਣੇ ਦਿਲਾਂ ਵਿੱਚ ਪੈਦਾ ਕਰੀਏ।
ਦੁਖ ਪਰਹਰਿ ਸੁਖ ਘਰ ਲੈ ਜਾਏ।
ਜੋ ਵਿਅਕਤੀ ਪ੍ਰਭੂ ਦੇ ਗੁਣ ਗਾਉਣ ਦਾ ਅਭਿਆਸ ਕਰਦਾ ਹੈ, ਉਹ ਦੁੱਖ ਨੂੰ ਦੂਰ ਕਰਕੇ ਦਿਲ ਵਿੱਚ ਖੁਸ਼ੀ ਪ੍ਰਾਪਤ ਕਰਦਾ ਹੈ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ।
ਉਸ ਪਰਮਾਤਮਾ ਦੇ ਨਾਮ ਦਾ ਗਿਆਨ ਗੁਰੂ ਦੇ ਸ਼ਬਦ ਰਾਹੀਂ ਪ੍ਰਾਪਤ ਹੁੰਦਾ ਹੈ। ਗੁਰੂ ਰਾਹੀਂ ਹੀ ਇਹ ਵਿਸ਼ਵਾਸ ਆਉਂਦਾ ਹੈ ਕਿ ਪਰਮਾਤਮਾ ਸਰਬ ਵਿਆਪਕ ਹੈ, ਹਰ ਥਾਂ ਪਰਮਾਤਮਾ ਖੁਦ ਮੌਜੂਦ ਹੈ।
ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਗੁਰੂ ਹੀ ਸਾਡੇ ਲਈ ਸ਼ਿਵ ਹਨ, ਗੁਰੂ ਹੀ ਸਾਡੇ ਲਈ ਗੋਰਖ ਅਤੇ ਬ੍ਰਹਮਾ ਹਨ ਅਤੇ ਸਾਡਾ ਗੁਰੂ ਹੀ ਸਾਡੇ ਲਈ ਮਾਤਾ ਪਾਰਬਤੀ ਹੈ। ਸਿੱਖਾਂ ਵਾਸਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਸਭ ਕੁਝ ਹਨ।
ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨ ਜਾਈ।
ਆਖ਼ਿਰਕਾਰ ਜੇ ਮੈਂ ਅਕਾਲ ਪੁਰਖ ਦੇ ਹੁਕਮ ਨੂੰ ਸਮਝਦਾ ਹਾਂ, ਤਾਂ ਵੀ ਮੈਂ ਉਸ ਦਾ ਵਰਣਨ ਨਹੀਂ ਕਰ ਸਕਦਾ। ਅਕਾਲ ਪੁਰਖ ਦੇ ਹੁਕਮ ਦਾ ਪੂਰਾ ਕਥਨ ਨਹੀਂ ਕੀਤਾ ਜਾ ਸਕਦਾ।
ਗੁਰਾ ਇਕ ਦੇਹਿ ਬੁਝਾਈ।
ਹੇ ਸਤਿਗੁਰੂ, ਮੈਂ ਤੁਹਾਡੇ ਅੱਗੇ ਅਰਦਾਸ ਕਰਦਾ ਹਾਂ, ਮੈਨੂੰ ਸਮਝ ਬਖਸ਼ੋ।
ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰਿ ਨ ਜਾਈ।
ਮੈਂ ਉਸ ਪਰਮਾਤਮਾ ਨੂੰ ਕਦੀ ਨਾ ਭੁੱਲਾਂ, ਜੋ ਸਾਰੇ ਜੀਵਾਂ ਨੂੰ ਦਾਤਾਂ ਦਿੰਦਾ ਹੈ, ਸਭ ਦਾ ਦਾਤਾ ਹੈ।